ਇਹ ਰਹਾ ਨਾਮ ਬਲਕਾਰ ਸਿੰਘ ਬੈਸ ਹੈ ਜੀ ਮੈਂ ਸੂਬਾ ਜਨ ਸਕੱਤਰ ਹਾਂ ਭਾਰਤੀ ਕਿਸਾਨ ਮਰਯੋਧਿਨੀ ਪੰਜਾਬ ਤੇ ਕੇਐਮਐਮ ਦੇ ਨਾਲ ਅਸੀਂ ਸਹਿਯੋਗੀ ਹੈ ਜੀ ਪ੍ਰਧਾਨ ਜੀ ਅੱਜ ਆਇਓ ਕਿਸ ਤਰ੍ਹਾਂ ਦੀ ਰਣਨੀਤੀ ਹੈ ਦੇਖੋ ਸਾਨੂੰ ਕੱਲ ਜੋ ਇੱਥੇ ਹੋਇਆ ਤੁਹਾਡੇ ਸਾਹਮਣੇ ਜਿਵੇਂ ਤੁਹਾਡੀ ਪੱਤਰਕਾਰ ਭਰਾ ਸਾਰੇ ਸੀਗੇ ਤੁਹਾਡੀ ਅੱਖੇ ਸਾਹਮਣੇ ਹੋਇਆ ਜੋ ਇਹਨਾਂ ਨੂੰ ਕੁੱਟਿਆ ਗਿਆ ਪੱਗਾਂ ਦੀਆਂ ਤਾਰੀ ਗਈਆਂ ਚੁੰਨੀਆਂ ਤੱਕ ਰੋਲੀਆਂ ਗਈਆਂ ਉਹਦੇ ਵਿਰੋਧ ਦੇ ਵਿੱਚ ਜੋ ਅੱਜ ਸਵੇਰੇ ਸਾਡੇ ਕੇਐਮਐਮ ਦੀ ਜੋ ਲੀਡਰਸ਼ਿਪ ਹੈ ਮੈਂ ਨਾ ਉਹਨਾਂ ਦਾ ਸਨੇਹ ਲੱਗਿਆ ਦੀ ਵੀ ਆਪਾਂ ਇਹਨਾਂ ਨੂੰ ਜਾ ਕੇ ਸਮਰਥਨ ਕਰਨਾ ਤੇ ਅੱਜ ਸਵੇਰ ਸਮਰਥਨ ਕਰਨਾ ਹੈ ਸਾਡੀ ਕੇਐਮ ਦੀ ਘਟੂ ਘਟ 4-5 ਇੱਥੇ ਯੂਨੀਅਨ ਆਏ ਨੇ ਇਤਨਾ ਸਾਡੀ ਯੂਨੀਅਨ ਪਟੇੜੀ ਹੈ ਤੇ ਯਾਦ ਵਾਲੇ ਦੇ ਤੇ ਦੋ ਤਿੰਨ ਯੂਨੀਅਨ ਹੋਰ ਨੇ ਤੇ ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਤੁਹਾਨੂੰ ਤੁਹਾਡੇ ਮੱਧਮ ਰਾਏ ਸਰਕਾਰ ਨੂੰ ਵੀ ਜਿਹੜੀ ਸਰਕਾਰ ਆਪ ਧਰਨ ਵਿੱਚੋਂ ਲਿਕੜੀ ਹੋਵੇ ਉਹਨੂੰ ਧਰਨ ਕਿਤਨਾ ਚ ਮਾਰੇ ਲੱਗਦੇ ਨੇ ਉਹ ਕਹਿੰਦੇ ਆ ਇਹ ਧਰਨੇ ਲਾਉਂਦੇ ਆ ਰੋਡ ਰੋਕਦੇ ਆ ਦੇਖੋ ਕਿਸੇ ਦਾ ਦਿਲ ਨਹੀਂ ਕਰਦਾ ਧਰਨੇ ਲਾਣ ਨੂੰ ਜਾਂ ਰੋਡ ਰੋਕਣ ਨੂੰ ਅਸੀਂ ਵੀ ਕਹਿੰਦੇ ਆ ਕਿਸੇ ਨੂੰ ਪ੍ਰੋਬਲਮ ਨਾ ਆਵੇ ਚਾਹ ਪਬਲਿਕ ਹੋਵੇ ਚਾਹ ਕੋਈ ਹੋਰ ਹੋਵੇ ਪਰ ਉਹਦੇ বিনা ਹੱਲ ਵੀ ਕੀ ਹੈ ਜਦੋਂ ਤੁਸੀਂ ਉਹਨਾਂ ਦੀ ਮੰਗਾਂ ਨਹੀਂ ਮੰਨਦੇ ਹੱਲ ਹੀ ਕੀ ਰਹੇਂਦਾ ਉਦਾਂ ਕੋਲ ਧਰਨਾ ਲਾਣ ਦਾ ਚਾਹੇ ਉਹ ਕਿਸਾਨ ਯੂਨੀਅਨ ਹੋਵੇ ਚਾਹ ਪੀਆਰਟੀਸੀ ਹੋਵੇ ਚਾਹ ਕੋਈ ਹੋਰ ਸੰਸਥਾ ਹੋਵੇ ਤਾਂ ਉਹ ਧਰਨੇ ਲਾਏ ਵੀ ਤੁਸੀਂ ਮੰਗਾ ਮੰਗ ਲੋ ਉਹਨਾਂ ਦੀ ਧਰਨੇ ਲਾਣ ਦੀ ਨੋਬ ਤੇ ਨਾ ਆਵੇ ਹੁਣ ਤਾਂ ਅਸ਼ੇਕ ਬੜਾ ਅਫਸੋਸ ਹੁੰਦਾ ਯਾਰ ਵੀ ਤੁਸੀਂ ਜਦੋਂ ਕਹਿਆ ਕਰਦੇ ਸੀ ਵੀ ਸਾਡੀ ਸਰਕਾਰ ਅਜੇ 2022 ਤੋਂ ਪਹਿਲਾਂ ਨਾ ਕਿਸੇ ਦੀ ਚੁੰਨੀ ਰੁਲੇਗੀ ਨਾ ਕਿਸੇ ਦੇ ਪੱਗ ਰੁਲੇਗੀ ਪਰ ਦੇਖੋ ਤੁਸੀਂ ਇਹਨਾਂ ਦੀ ਸਰਕਾਰ ਦੇ ਵਿੱਚ ਪਹਿਲੀ ਸਰਕਾਰਾਂ ਨੂੰ ਵੀ ਹੱਦ ਟੱਪ ਗਏ ਚੁੰਨੀਆਂ ਵੀ ਇਸ ਤਰ੍ਹਾਂ ਰੁਲ ਰਹੀਆਂ ਪੱਗਾਂ ਵੀ ਇਸ ਤਰ੍ਹਾਂ ਰੁਲ ਰਹੀਆਂ ਉਤਰੇ ਕੁੱਟਮਾਰ ਹੋ ਰਹੀ ਹੈ ਸਾਰਾ ਕੁਝ ਉਸ ਤਰ੍ਹਾਂ ਹੀ ਹੋ ਰਿਹਾ ਹੋ ਰਿਹਾ ਕਿ ਉਸ ਤੋਂ ਵੱਧ ਗਿਆ ਤੇ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਸਰਕਾਰ ਨੂੰ ਤੁਹਾਡੇ ਮੱਧਮ ਰਾਈ ਵੀ ਜਵਨਿਆਂ ਦੀਆਂ ਮੰਗਾਂ ਨੇ ਜਾਇਜ ਮੰਗਾਂ ਨੇ ਮੰਨਿਆ ਜਾਵੇ ਤੇ ਇਹਨੇ ਦੁਆਰੇ ਜਾ ਕੇ ਆਪਣੇ ਆਪਣੇ ਜੋ ਵੀ ਇਹਨਾਂ ਦਾ ਟੁੱਟੀ ਹੈ ਜੋ ਵੀ ਇਹਨਾਂ ਦਾ ਕੰਮ ਹੈ ਉਹ ਕੰਮ ਤੇ ਜਾਣ ਜੋ ਵੀ ਕੋਈ ਪ੍ਰੋਬਲਮ ਹੈ ਉਹ ਸੋਲਵ ਹੋਵੇ ਅੱਖ ਨੂੰ ফকির ਨੂੰ ਕਰਨੀ ਦਾ ਪੈਣੀ ਹੈ ਟੇਬਲ ਦੇ ਬੈਠ ਕੇ ਜਲਦੀ ਨਾਲ ਧਿਆਨ ਦਿੱਤਾ ਜਾਵੇ ਤੇ ਮੈਂ ਕੇਐਮ ਦੇ ਵੱਲੋਂ ਤੇ ਬੀਕੇਐਮ ਯੂ ਪੰਜਾਬ ਵੱਲੋਂ ਵੀ ਵਿਸ਼ਵਾਸ ਦਿਵਾਉਂਦਾ ਵੀ ਜੋ ਦੀ ਇਹਨਾਂ ਲੀਡਰਸ਼ਿਪ ਐਥੇ ਐਕਸ਼ਨ ਲਏਗੀ ਅਗਲੀ ਮੀਟਿੰਗ ਕਰਕੇ ਅਸੀਂ ਉਤੇ